ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Khanna ਵਿੱਚ ਆਟੋ ਪਲਟਣ ਨਾਲ ਪਰਿਵਾਰ ਦੇ ਦੋ ਮੈਂਬਰ ਜ਼ਖਮੀ ਤੇ ਇੱਕ ਦੀ ਹੋਈ ਮੌਤ। ਦੱਸਿਆ ਜਾ ਰਿਹਾ ਹੈ ਕਿ ਇਹ ਪਰਿਵਾਰ ਕਿਸੇ ਦੀ ਅੰਤਿਮ ਅਰਦਾਸ ਲਈ ਜਾ ਰਿਹਾ ਸੀ। ਜਾਣਕਾਰੀ ਅਨੁਸਾਰ ਸਲੌਂਦੀ ਦੇ ਉਕਤ ਪਰਿਵਾਰ ਦੀ ਰਿਸ਼ਤੇਦਾਰੀ 'ਚ ਮਰਗ ਦਾ ਭੋਗ ਸੀ। ਇਹ ਪਰਿਵਾਰ ਇੱਕ ਆਟੋ ਵਿੱਚ ਸਲੌਂਦੀ ਪਿੰਡ ਦੇ ਕੋਟਲੀ ਪਿੰਡ ਜਾ ਰਿਹਾ ਸੀ। ਸੂਏ ਵਾਲੇ ਰੋਡ ਤੇ ਪਿੰਡ ਸੇ ਨੇੜੇ ਆਟੋ ਸੰਤੁਲਨ ਗੁਆ ਬੈਠਾ ਅਤੇ ਪਲਟ ਗਿਆ। ਰਾਹਗੀਰਾਂ ਨੇ ਐਂਬੂਲੈਂਸ ਦੀ ਮਦਦ ਨਾਲ ਸਾਰਿਆਂ ਨੂੰ ਸਿਵਲ ਹਸਪਤਾਲ ਖੰਨਾ ਭੇਜਿਆ। ਉੱਥੇ ਹਰਦੇਵ ਸਿੰਘ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਇੱਕ ਜ਼ਖਮੀ ਜਗਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਉਹ ਆਟੋ ਕਿਵੇਂ ਇੱਕਦਮ ਪਲਟ ਗਿਆ। ਕਿਸੇ ਨਾਲ ਕੋਈ ਟੱਕਰ ਨਹੀਂ ਲੱਗੀ, ਉਹ ਆਟੋ ਬੇਕਾਬੂ ਹੋ ਗਿਆ। ਉੱਥੇ ਹੀ ਦੂਜੇ ਪਾਸੇ ਜ਼ਖਮੀਆਂ ਦਾ ਇਲਾਜ ਖੰਨਾ ਦੇ ਸਰਕਾਰੀ ਹਸਪਤਾਲ ਵਿਖੇ ਹੋ ਰਿਹਾ ਹੈ। SHO doctor Maninder Bhasin ਨੇ ਕਿਹਾ ਹੈ ਕਿ ਚਾਰ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਸੀ। ਉਹਨਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ। ਬਾਕੀ ਤਿੰਨਾਂ ਦਾ ਖੰਨਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਬਾਕੀਆਂ ਦੀ ਹਾਲਤ ਖਤਰੇ ਤੋਂ ਬਾਹਰ ਹੈ।
ਇਹ ਤਾਂ ਬਸ ਚੰਗੇ ਭਲੇ ਜਾਂਦੇ ਜੀ, ਮਤਲਬ ਟੈਂਪੂ ਪਲਟੇ ਖਾ ਗਿਆ, ਘੁੰਮ ਗਿਆ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ ਜੀ?
ਸੇ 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 ਹੋਇਆ ਜੀ ਕੰਮ।
ਜਾ ਕੇ
ਸਲੌਦੀ ਕੋਟਲੀ ਜਾਣਾ ਸੀ, ਸੰਸਕਾਰ ਤੇ ਜਾਣਾ ਸੀਗਾ ਜੀ।
ਆਟੋ 'ਚ ਕਿੰਨੇ ਕੁ ਜਣੇ ਸੀਗੇ ਜੀ?
ਪੰਜ ਛੇ ਕੁ ਜਾਣੇ ਸੀ, ਚਾਰ ਪੰਜ ਜਾਣੇ ਸੀ।
ਕੋਈ ਡੈਥ ਵੀ ਹੋਈ ਹੈ ਕਿਸੇ ਦੀ?
ਹਾਂ ਜੀ, ਹਾਂ ਜੀ, ਹਾਂ ਜੀ।
ਕੌਣ ਨੇ ਜਿਹਨੇ ਡੈਥ ਹੋਈ ਹੈ?
ਉਹ ਇਹਨਾਂ ਦਾ ਭਣੋਈਆ ਸੀ ਜੀ, ਹਰਦੇਵ ਸਿੰਘ ਦਾ ਜੀ।
ਤੇ ਬਾਕੀ ਜ਼ਖਮੀ ਹੋਏ ਨੇ ਜੀ?
ਬਾਕੀ ਬਸ ਉਹ ਵਿਚਾਰੇ ਸੱਟ ਸੁੱਟਾਂ ਲੱਗੇ ਜੀ, ਆਮ ਮਤਲਬ ਕਿਆ ਹੋ ਗਿਆ।
ਹੁਣ ਕਿੱਥੇ ਦਾਖਲ ਕਿੱਥੇ ਕਰਾਏ ਨੇ?
ਹੈ ਜੀ?
ਦਾਖਲ ਕਿੱਥੇ ਕਰਾਏ ਹੋਏ ਨੇ?
ਸਰਕਾਰੀ ਹਸਪਤਾਲ 'ਚ ਜੀ।
ਇਹ ਤਾਂ ਕਿਸੇ ਨੇ ਕੋਈ ਹਿੱਟ ਤਾਂ ਨਹੀਂ ਕੀਤਾ ਜੀ?
ਨਾ ਜੀ, ਨਾ ਨਾ, ਕੋਈ ਕਾਹੇ ਦੇ ਵਿੱਚ ਨਹੀਂ ਲੱਗੇ ਜੀ। ਚੰਗੇ ਭਲੇ ਜਾਂਦੇ ਆ, ਮਤਲਬ ਜਾਣੀ ਮੂਹਰੇ ਵੱਲ ਲਾ ਲਓ ਵੀ ਘੁੰਮ ਕੇ ਅਗਲਾ ਤੇ ਜਾਂਦਾ ਜੀ।
ਕਿੰਨੇ ਕੁ ਸਵਾਰੀ ਦੇ ਵਿੱਚ ਬੈਠੇ?
ਚਾਰ ਪੰਜ ਸਵਾਰੀਆਂ ਦੇ ਵਿੱਚ ਜੀ।
ਨਹੀਂ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਦੇ ਕੇਸ ਆਇਆ ਤੇ ਆਪਣੇ ਕੋਲ ਕਿੰਨੇ ਪਏ?
ਸੇ ਜਿਹੜਾ ਹੈ ਪਿੰਡ ਦੇ ਕੋਲ ਜਿਹੜਾ ਹੈਗਾ ਆਟੋ ਉਲਟ ਗਿਆ ਤੇ ਉਹਦੇ ਵਿੱਚ ਚਾਰ ਪੇਸ਼ੈਂਟ ਆਏ ਆ, ਜਿਨ੍ਹਾਂ ਦੇ ਵਿੱਚੋਂ ਦੋ ਕੀ ਕਹਿੰਦੇ ਫੀਮੇਲ ਪੇਸ਼ੈਂਟ ਹੈ, ਦੋ ਮੇਲ ਪੇਸ਼ੈਂਟ ਹੈ ਤੇ ਉਹਨਾਂ ਚੋਂ ਇੱਕ ਮੇਲ ਦੀ ਕੀ ਕਹਿੰਦੇ ਡੈਥ ਹੋ ਗਈ। ਤਿੰਨ ਜਿਹੜੇ ਪੇਸ਼ੈਂਟਸ ਹੈ, ਉਹਨਾਂ ਨੂੰ ਕੁਝ ਸਕੈਲਪ ਦੀਆਂ ਇੰਜਰੀਜ਼ ਹੈ ਤੇ ਸਸਪੈਕਟਡ ਕਿ ਵੀ ਹੈਡ ਇੰਜਰੀ ਨਾ ਹੋਵੇ, ਤਾਂ ਉਹਦੇ ਵਾਸਤੇ ਸੀਟੀ ਸਕੈਨ ਜਿਹੜੇ ਹੈ ਕਰਵਾਏ ਜਾ ਰਹੇ ਆ ਤੇ ਹੋਰ ਕੀ ਕਹਿੰਦੇ ਉਹਨਾਂ ਦਾ ਬਣਦਾ ਜਿਹੜਾ ਟ੍ਰੀਟਮੈਂਟ ਹੈ ਉਹ ਦਿੱਤਾ ਜਾ ਰਿਹਾ।
ਬਾਕੀ ਤਿੰਨ ਦੀ ਜਿਹੜੀ ਹਾਲਤ ਖਤਰੇ ਤੋਂ ਬਾਹਰ ਹੈ?
ਹਾਂਜੀ, ਉਹ ਖਤਰੇ ਤੋਂ ਬਾਹਰ ਹੈ, ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Khanna ਵਿੱਚ ਆਟੋ ਪਲਟਣ ਨਾਲ ਪਰਿਵਾਰ ਦੇ ਦੋ ਮੈਂਬਰ ਜ਼ਖਮੀ ਤੇ ਇੱਕ ਦੀ ਹੋਈ ਮੌਤ। ਦੱਸਿਆ ਜਾ ਰਿਹਾ ਹੈ ਕਿ ਇਹ ਪਰਿਵਾਰ ਕਿਸੇ ਦੀ ਅੰਤਿਮ ਅਰਦਾਸ ਲਈ ਜਾ ਰਿਹਾ ਸੀ। ਜਾਣਕਾਰੀ ਅਨੁਸਾਰ ਸਲੌਂਦੀ ਦੇ ਉਕਤ ਪਰਿਵਾਰ ਦੀ ਰਿਸ਼ਤੇਦਾਰੀ 'ਚ ਮਰਗ ਦਾ ਭੋਗ ਸੀ। ਇਹ ਪਰਿਵਾਰ ਇੱਕ ਆਟੋ ਵਿੱਚ ਸਲੌਂਦੀ ਪਿੰਡ ਦੇ ਕੋਟਲੀ ਪਿੰਡ ਜਾ ਰਿਹਾ ਸੀ। ਸੂਏ ਵਾਲੇ ਰੋਡ ਤੇ ਪਿੰਡ ਸੇ ਨੇੜੇ ਆਟੋ ਸੰਤੁਲਨ ਗੁਆ ਬੈਠਾ ਅਤੇ ਪਲਟ ਗਿਆ। ਰਾਹਗੀਰਾਂ ਨੇ ਐਂਬੂਲੈਂਸ ਦੀ ਮਦਦ ਨਾਲ ਸਾਰਿਆਂ ਨੂੰ ਸਿਵਲ ਹਸਪਤਾਲ ਖੰਨਾ ਭੇਜਿਆ। ਉੱਥੇ ਹਰਦੇਵ ਸਿੰਘ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਇੱਕ ਜ਼ਖਮੀ ਜਗਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਉਹ ਆਟੋ ਕਿਵੇਂ ਇੱਕਦਮ ਪਲਟ ਗਿਆ। ਕਿਸੇ ਨਾਲ ਕੋਈ ਟੱਕਰ ਨਹੀਂ ਲੱਗੀ, ਉਹ ਆਟੋ ਬੇਕਾਬੂ ਹੋ ਗਿਆ। ਉੱਥੇ ਹੀ ਦੂਜੇ ਪਾਸੇ ਜ਼ਖਮੀਆਂ ਦਾ ਇਲਾਜ ਖੰਨਾ ਦੇ ਸਰਕਾਰੀ ਹਸਪਤਾਲ ਵਿਖੇ ਹੋ ਰਿਹਾ ਹੈ। SHO ਡਾਕਟਰ ਮਨਿੰਦਰ ਭਸੀਨ ਨੇ ਕਿਹਾ ਹੈ ਕਿ ਚਾਰ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਸੀ, ਉਹਨਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ। ਬਾਕੀ ਤਿੰਨਾਂ ਦਾ ਖੰਨਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਬਾਕੀਆਂ ਦੀ ਹਾਲਤ ਖਤਰੇ ਤੋਂ ਬਾਹਰ ਹੈ।
ਇਹ ਤਾਂ ਬਸ ਚੰਗੇ ਭਲੇ ਜਾਂਦੇ ਜੀ, ਮਤਲਬ ਟੈਂਪੂ ਪਲਟੇ ਖਾ ਗਿਆ, ਘੁੰਮ ਗਿਆ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ ਜੀ?
ਸੇ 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 ਹੋਇਆ ਜੀ ਕੰਮ।
ਜਾ ਕੇ
ਸਲੌਦੀ ਕੋਟਲੀ ਜਾਣਾ ਸੀ, ਸੰਸਕਾਰ ਤੇ ਜਾਣਾ ਸੀਗਾ ਜੀ।
ਆਟੋ 'ਚ ਕਿੰਨੇ ਕੁ ਜਣੇ ਸੀਗੇ ਜੀ?
ਪੰਜ ਛੇ ਕੁ ਜਾਣੇ ਸੀ, ਚਾਰ ਪੰਜ ਜਾਣੇ ਸੀ।
ਕੋਈ ਡੈਥ ਵੀ ਹੋਈ ਹੈ ਕਿਸੇ ਦੀ?
ਹਾਂ ਜੀ, ਹਾਂ ਜੀ, ਹਾਂ ਜੀ।
ਕੌਣ ਨੇ ਜਿਹਨੇ ਡੈਥ ਹੋਈ ਹੈ?
ਉਹ ਇਹਨਾਂ ਦਾ ਭਣੋਈਆ ਸੀ ਜੀ, ਹਰਦੇਵ ਸਿੰਘ ਦਾ ਜੀ।
ਤੇ ਬਾਕੀ ਜ਼ਖਮੀ ਹੋਏ ਨੇ ਜੀ?
ਬਾਕੀ ਬਸ ਉਹ ਵਿਚਾਰੇ ਸੱਟ ਸੁੱਟਾਂ ਲੱਗੇ ਜੀ, ਆਮ ਮਤਲਬ ਕਿਆ ਹੋ ਗਿਆ।
ਹੁਣ ਕਿੱਥੇ ਦਾਖਲ ਕਿੱਥੇ ਕਰਾਏ ਨੇ ਜੀ?
ਹੈ?
ਦਾਖਲ ਕਿੱਥੇ ਕਰਾਏ ਹੋਏ ਨੇ?
ਸਰਕਾਰੀ ਹਸਪਤਾਲ ਸੀ।
ਇਹ ਤਾਂ ਕਿਸੇ ਨੇ ਕੋਈ ਹਿੱਟ ਤਾਂ ਨਹੀਂ ਕੀਤਾ ਜੀ?
ਨਾ ਜੀ, ਨਾ ਨਾ, ਕੋਈ ਕਾਹੇ ਦੇ ਵਿੱਚ ਨਹੀਂ ਲੱਗੇ ਜੀ। ਚੰਗੇ ਭਲੇ ਜਾਂਦੇ ਆ, ਮਤਲਬ ਜਾਣੀ ਮੂਹਰੇ ਵੱਲ ਲਾ ਲਓ ਵੀ ਘੁੰਮ ਕੇ ਅਗਲਾ ਤੇ ਜਾਂਦਾ ਜੀ। ਕਿੰਨੀਆਂ ਕੁ ਸਵਾਰੀ ਦੇ ਵਿੱਚ ਬੈਠੇ? ਚਾਰ ਪੰਜ ਸਵਾਰੀਆਂ ਦੇ ਵਿੱਚ ਜੀ।
ਨਹੀਂ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਦਾ ਕੇਸ ਆਇਆ ਤੇ ਆਪਣੇ ਕੋਲ ਕਿੰਨੇ ਪੇਸ਼ੈਂਟ?
ਸੇਮ ਜਿਹੜਾ ਹੈ ਪਿੰਡ ਦੇ ਕੋਲ ਜਿਹੜਾ ਹੈਗਾ ਆਟੋ ਉਲਟ ਗਿਆ ਤੇ ਉਹਦੇ ਵਿੱਚ ਚਾਰ ਪੇਸ਼ੈਂਟ ਆਏ ਆ, ਜਿਨ੍ਹਾਂ ਦੇ ਵਿੱਚੋਂ ਦੋ ਕੀ ਕਹਿੰਦੇ ਫੀਮੇਲ ਪੇਸ਼ੈਂਟ ਹੈ, ਦੋ ਮੇਲ ਪੇਸ਼ੈਂਟ ਹੈ ਤੇ ਉਹਨਾਂ ਚੋਂ ਇੱਕ ਮੇਲ ਦੀ ਕੀ ਕਹਿੰਦੇ ਡੈਥ ਹੋ ਗਈ। ਤਿੰਨ ਜਿਹੜੇ ਪੇਸ਼ੈਂਟਸ ਹੈ, ਉਹਨਾਂ ਨੂੰ ਕੁਝ ਸਕੈਲਪ ਦੀਆਂ ਇੰਜਰੀਜ਼ ਹੈ ਤੇ ਸਸਪੈਕਟਡ ਕਿ ਵੀ ਹੈਡ ਇੰਜਰੀ ਨਾ ਹੋਵੇ, ਤਾਂ ਉਹਦੇ ਵਾਸਤੇ ਸੀਟੀ ਸਕੈਨ ਜਿਹੜੇ ਹੈ ਕਰਵਾਏ ਜਾ ਰਹੇ ਆ ਤੇ ਹੋਰ ਕੀ ਕਹਿੰਦੇ ਉਹਨਾਂ ਦਾ ਬਣਦਾ ਜਿਹੜਾ ਟ੍ਰੀਟਮੈਂਟ ਹੈ ਉਹ ਦਿੱਤਾ ਜਾ ਰਿਹਾ।
ਬਾਕੀ ਤਿੰਨ ਦੀ ਜਿਹੜੀ ਹਾਲਤ ਖਤਰੇ ਤੋਂ ਬਾਹਰ ਹੈ?
ਹਾਂਜੀ, ਉਹ ਖਤਰੇ ਤੋਂ ਬਾਹਰ ਹੈ, ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਜੀ।